ਤੇ ਖਾਲਸਾ ਜੀ, ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਲੱਗੇ, ਸਾਰਾ ਸਰਹੰਦ ਸ਼ਹਿਰ ਖਲੋਤਾ ਜੇ, ਹਰ ਇੱਕ ਦੇ ਨੇਤਰਾਂ ਦੇ ਵਿੱਚੋਂ ਅਥਰੂ ਡਿੱਗ ਰਹੇ ਨੇ। ਬਾਬਾ ਮੋਤੀ ਰਾਮ ਮਹਿਰੇ ਕੋਲੋਂ ਤੱਕਿਆ ਨਹੀਂ ਜਾ ਰਿਹਾ। ਤੇ ਖਾਲਸਾ ਜੀ, ਸਾਹਿਬਜ਼ਾਦਿਆਂ ਨੂੰ ਜਦੋਂ ਖਿਲਾਰ ਕੇ ਕੰਧ ਉਸਾਰਨੀ ਸ਼ੁਰੂ ਕੀਤੀ ਗਈ, ਇਤਿਹਾਸਕਾਰ ਲਿਖਦੇ ਐ, ਇਹੋ ਜੀ ਕਾਲੀ ਭੋਰੀ ਨੇਰੀ ਆਈ ਤੇ ਕੰਧ ਦੜਦੜ ਕਰਦੀ ਡਿੱਗ ਪਈ। ਹੁਣ ਦੂਜੀ ਵਾਰੀ ਕੰਧ ਉਸਾਰੀ ਗਈ ਤੇ ਦੂਜੀ ਵਾਰ ਵੀ ਕੰਧ ਜਿਹੜੀ ਸੀ ਉਹ ਡਿੱਗ ਗਈ। ਹੁਣ ਤੀਜੀ ਵਾਰ ਜਦੋਂ ਕੰਧ ਉਸਾਰੀ ਜਾ ਰਹੀ ਹੈ, ਜਦੋਂ ਗੋਡਿਆਂ ਦੇ ਕੋਲ ਕੰਧ ਆਈ ਤੇ ਜਲਾਦ ਇੱਟ ਭੰਨ ਕੇ ਇੱਟ ਲਾਉਣ ਲੱਗਾ। ਬਾਬਾ Fateh singh ਨੇ ਬਾਂਹ ਤੋਂ ਫੜ ਲਿਆ, ਇਹ ਸਿੱਖੀ ਦੀ ਨੀਂਹ ਹੈ, ਇਹਦੀ ਇੱਟ ਨੂੰ ਭੰਨੀ ਨਾ, ਬੇਸ਼ੱਕ ਸਾਡੇ ਗੋਡੇ ਛਿਲਦੇ। ਜਲਾਦ ਨੇ ਤੇਸੀ ਮਾਰੀ, ਸਾਹਿਬਜ਼ਾਦਿਆਂ ਦੇ ਗੋਡੇ ਛਿੱਲੇ। ਇੱਕ ਵਾਰ ਪਾਪੀ ਦੀਆਂ ਵੀ ਭੁੱਬਾਂ ਨਿਕਲ ਗਈਆਂ। ਅੰਬਰ ਵੀ ਰੋਇਆ, ਧਰਤੀ ਵੀ ਕੁਰਲਾਈ ਤੇ ਪੰਛੀ ਪਰਸੇ ਉਸ ਧਰਤੀ ਨੂੰ ਲੱਖ ਵਾਰੀ, ਓਏ ਚਿਣਿਆ ਹੋਇਆ ਦਸ਼ਮੇਸ਼ ਦਾ ਦਿਲ ਜਿੱਥੇ। ਵੇਖੋ ਮੇਰੇ ਕਲਗੀਆਂ ਵਾਲੇ ਦੇ ਜੇਰੇ ਨੂੰ ਸਾਹਿਬਜ਼ਾਦੇ ਅਡੋਲ ਖਲੋਤੇ ਨੇ।